ਇਸ ਸਮੇਂ ਅਸੀਂ PSSSB ਬੋਰਡ ਦੇ ਬਾਹਰ ਆ, ਜਿਨ੍ਹਾਂ ਵੱਲੋਂ ਪੰਜਾਬ ਦੇ ਵਿਦਿਆਰਥੀਆਂ ਨੂੰ ਵੱਖ-ਵੱਖ ਡਿਪਾਰਟਮੈਂਟ 'ਚ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਪਰ ਉੱਥੇ ਅੱਜ ਤਮਾਮ ਪੰਜਾਬ ਤੋਂ ਆਏ ਹੋਏ ਵਿਦਿਆਰਥੀਆਂ ਵੱਲੋਂ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਉਹ ਇਸ ਕਰਕੇ ਕਿਉਂਕਿ ਕਈਆਂ ਦੇ ਐਗਜ਼ਾਮ ਨੇ ਜਿਹੜੇ ਉਹ ਲਿੱਤੇ ਨਹੀਂ ਜਾਂਦੇ, ਕਈਆਂ ਦੇ ਐਗਜ਼ਾਮ ਲੈ ਕੇ ਉਹਨੂੰ ਹੋਲਡ ਕਰ ਲਿੱਤਾ ਜਾਂਦਾ ਤੇ ਕੋਈ ਨਾ ਕੋਈ ਜਿਹੜਾ ਆ ਵਿੱਚ ਬ੍ਰੇਕ ਲਾ ਦਿੱਤੀ ਜਾਂਦੀ ਹੈ। ਅੱਜ ਤਮਾਮ ਜਿਹੜਾ ਨੇ ਇਹ ਵਿਦਿਆਰਥੀ ਇੱਥੇ ਪਹੁੰਚੇ, ਹਾਲਾਂਕਿ ਪਹਿਲਾਂ ਵੀ ਕਈ ਵਾਰ ਇੱਥੇ ਬੋਰਡ ਤੇ ਆਏ ਆ, ਪਰ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਹੈ। ਅੱਜ ਤੁਸੀਂ ਫੇਰ ਇਕੱਠੇ ਹੋਏ ਹੋ ਪੰਜਾਬ ਭਰ ਤੋਂ, ਕੀ ਜਿਹੜੀਆਂ ਮੁੱਖ ਮੰਗਾਂ ਲੈ ਕੇ?
ਮੁੱਖ ਮੰਗਾਂ, ਜਿੰਨੇ ਕੁ ਵਿਦਿਆਰਥੀ ਨੇ ਅੱਜ ਅਕੈਡਮੀਆਂ ਦੇ ਨਾਲ, ਅਧਿਆਪਕਾਂ ਦੇ ਨਾਲ ਆਏ ਨੇ, ਉਹ ਇਹੀ ਚਾਹੁੰਦੇ ਨੇ ਵੀ ਜਿਹੜੇ ਪੇਪਰ ਅਸੀਂ ਭਰੇ ਹੋਏ ਨੇ, ਐਟਲੀਸਟ ਸ਼ਡਿਊਲ ਤਾਂ ਦੱਸ ਦਿਓ ਸਾਨੂੰ। 1.5 ਸਾਲ, 2 ਸਾਲ, 2.5 ਸਾਲ ਬੱਚੇ ਓਵਰ ਏਜ ਹੋ ਰਹੇ ਨੇ, ਹਾਲੇ ਤੱਕ ਕੋਈ ਪ੍ਰੋਸੈਸ ਨਹੀਂ ਪਤਾ। ਫੀਸਾਂ ਭਰਾਈਆਂ ਗਈਆਂ ਨੇ, ਤਨਖਾਹਾਂ ਜਾਂਦੀਆਂ ਨੇ ਉਹਨਾਂ ਦੀਆਂ, ਪੇਪਰ ਦਾ ਹਾਲੇ ਕੋਈ ਅਤਾ ਪਤਾ ਨਹੀਂ ਦੂਰ ਦੂਰ ਤੱਕ। ਸੋ ਬੇਸਿਕਲੀ ਮੁੱਖ ਮੰਗਾਂ ਇਹੀ ਨੇ ਵੀ ਬੱਚਿਆਂ ਦਾ ਜਿਹੜਾ ਤੁਸੀਂ ਭਵਿੱਖ ਖਰਾਬ ਕਰਨ ਦੇ ਹੋ, ਨਾ ਕਰੋ। ਐਟਲੀਸਟ ਸਾਨੂੰ ਦੱਸ ਦਿਓ ਪੇਪਰ ਹੋਣੇ ਕਦੋਂ ਆ, ਜਿਹੜੇ ਅਸੀਂ ਭਰੇ ਆ ਉਹਨਾਂ ਦਾ ਪ੍ਰੋਸੀਜਰ ਕੀ ਰਹਿਣ ਵਾਲਾ, ਕਿਉਂਕਿ 24 23 ਦੇ ਪੇਪਰ ਭਰੇ, ਅੱਜ 25 ਹੋ ਗਏ, ਸਾਨੂੰ ਲੱਗਦਾ 25 ਵੀ ਕੱਢ ਦੇਣਾ। ਸੋ 26 ਵੋਟਾਂ ਦੀ ਉਡੀਕ ਹੁੰਦੀ ਹੈ ਸ਼ਾਇਦ। ਸੋ ਸਾਰੇ ਅਧਿਆਪਕ ਦੂਰੋਂ ਦੂਰੋਂ ਆਏ, ਅਕੈਡਮੀਆਂ ਵੀ ਆਈਆਂ ਨੇ, ਬੱਚੇ ਵੀ ਆਏ ਨੇ, ਸਾਰੇ ਇਕੱਠੇ ਅਸੀਂ ਰੈਲੀ ਕੱਢੀ ਸੀਗੀ ਪਹਿਲਾਂ, ਇਸੇ ਹੀ ਮੰਗ ਕਰਕੇ ਕੱਢੀ ਹੈ ਵੀ ਜਿੰਨਾ ਜਲਦੀ ਹੋ ਸਕੇ ਪ੍ਰੋਸੀਜਰ ਪੂਰਾ ਕਰੋ।
ਪਰ ਇਹਦਾ ਸਰਕਾਰ ਦਾਅਵੇ ਪਰ ਦਾਅਵੇ ਤਾਂ ਬੜੇ ਆ।
ਪਰ ਕੋਈ ਆ ਨਹੀਂ ਰਿਹਾ, ਨਾ ਸਾਡੀ ਸੁਣ ਰਹੇ ਨੇ, ਨਾ ਬਾਹਰ ਆ ਰਹੇ ਨੇ। ਸਾਨੂੰ ਘੰਟਾ ਹੋ ਗਿਆ, ਧੁੱਪ 'ਚ ਅਸੀਂ ਵੀ ਖੜੇ ਆ, ਆਪ ਏਸੀਆਂ 'ਚ ਬੈਠੇ ਆ, ਮੁੜ ਕੇ ਬਾਹਰ ਵੀ ਨਹੀਂ ਆਉਣ ਡੇ ਵੀ ਅਸੀਂ ਸੁਣ ਤਾਂ ਲਈਏ ਮੰਗ ਕੀ ਹੈ। ਉਹ ਸੁਣ ਵੀ ਨਹੀਂ ਰਹੇ। ਅਸੀਂ
ਪਹਿਲਾਂ ਵੀ ਤੁਸੀਂ ਬਹੁਤ ਵਾਰੀ ਆਏ ਹੋ, ਪਹਿਲਾਂ ਵੀ ਆਵਾਜ਼ ਕੀਤੀ ਹੈ, ਪਰ ਇਹ ਸਰਕਾਰ ਨੇ ਦਾਅਵੇ ਤਾਂ ਬਹੁਤ ਕੀਤੇ ਨੇ ਨੌਕਰੀਆਂ ਦੇ, ਕੀ ਲੱਗਦਾ ਪੂਰੇ ਨੇ?
ਬਹੁਤ ਕੀਤੇ ਨੇ। ਨਹੀਂ ਨਹੀਂ, ਹਾਲੇ ਤੱਕ ਕੋਈ ਵੀ ਸੀਰੀਅਸਲੀ ਨਹੀਂ ਪੂਰਾ ਹੋਇਆ। ਤਿੰਨ ਵਾਰੀ ਇੱਥੇ ਹੀ ਧਰਨਾ ਲੱਗ ਚੁੱਕਿਆ, ਕੋਈ ਉਹਦਾ ਹੱਲ ਨਹੀਂ ਨਿਕਲਿਆ। ਕਾਂਸਟੇਬਲ ਵਾਲਾ ਜ਼ਰੂਰ ਧਰਨਾ ਲੱਗਿਆ ਸੀ, ਸੰਗਰੂਰ ਵਾਲਾ ਜਿਹੜਾ, ਉਹਦਾ ਹੱਲ ਜ਼ਰੂਰ ਨਿਕਲਿਆ ਸੀ, ਉਸੇ ਦਿਨ ਨਤੀਜਾ ਆ ਗਿਆ ਸੀ। ਬਟ ਜਿੰਨੇ PSSSB ਬੋਰਡ ਬਾਹਰ ਲੱਗੇ ਆ, ਹਾਲੇ ਕਿਸੇ ਦਾ ਵੀ ਕੋਈ ਹੱਲ ਨਹੀਂ। ਬੱਚਿਆਂ ਦੇ ਨਾਲ ਨਿਰਾ ਖਿਲਵਾੜ ਹੈ, ਭਵਿੱਖ ਨਾਲ ਖਿਲਵਾੜ ਹੈ।
ਬੋਰਡ ਤਾਂ ਬੜੇ ਲਾਏ ਜਾਂਦੇ ਆ, ਪਰ ਨੌਕਰੀ ਉਹ ਕਿੱਥੇ ਗਈ?
ਸਿਰ ਉਹ ਨਕਲੀ ਹੈ, ਸਾਨੂੰ ਆਪ ਨਹੀਂ ਪਤਾ, ਤੁਹਾਡੇ ਸਾਹਮਣੇ ਖੜਾ ਸਾਰਾ ਯੂਥ। ਜਿਹੜੇ ਯੂਥ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ, ਉਹ ਯੂਥ ਆ ਸੜਕਾਂ ਤੇ ਹੈ। ਕਿਸੇ ਇੱਕ ਨੂੰ ਵੀ ਨੌਕਰੀ ਮਿਲੀ ਹੋਵੇ, ਸਾਨੂੰ ਨਹੀਂ ਪਤਾ ਉਹ ਪੱਤਰ ਕਿੱਥੇ ਜਾਂਦੇ, ਕਿਹਨੂੰ ਦਿੱਤੇ ਜਾਂਦੇ ਆ, ਕਿਸੇ ਨੂੰ ਨੌਲੇਜ ਨਹੀਂ ਹੈਗੀ।
ਜਦੋਂ ਸਰਕਾਰ ਦੇ ਵਿੱਚ ਆਏ ਸੀ ਨਾ ਮੁੱਖ ਮੰਤਰੀ ਸਾਹਿਬ, ਤੇ ਪਹਿਲਾ ਵਾਅਦਾ ਇਹ ਕੀਤਾ ਸੀ, ਵਾਅਦਾ ਕਿਹੜਾ, ਹੁਣ ਤਾਂ ਜੁਮਲਾ ਹੀ ਕਹਾਂਗੇ। ਪਹਿਲਾਂ ਇਹ ਸੀ ਵੀ ਸਾਡਾ ਪਹਿਲਾ ਹਰਾ ਪੈਨ ਨਾ ਜਿਹੜਾ ਬੇਰੁਜ਼ਗਾਰਾਂ ਵਾਸਤੇ ਚੱਲੂਗਾ। ਆਹ ਬੇਰੁਜ਼ਗਾਰ ਖੜਿਆ ਧੁੱਪੇ, ਜੂਨ ਦੀ 5 ਤਰੀਕ ਨੂੰ ਖੜੇ ਹੋਏ ਆ। ਪੰਜਾਬ ਪੁਲਿਸ ਵਾਲਾ ਮਸਲਾ ਅੱਜ ਤੋਂ 4 ਦਿਨ ਪਹਿਲਾਂ ਧਰਨਾ ਲਾ ਕੇ ਹੱਲ ਕਰਾਇਆ। 2023 ਦੀ ਭਰਤੀ ਵਾਲਾ ਪੰਜਾਬ ਪੁਲਿਸ ਵਾਲਾ ਮਸਲਾ ਉਹ ਧਰਨਾ ਲਾ ਕੇ ਹੱਲ ਕਰਾਇਆ। ਇਹੋ ਜਿਹੇ ਹਾਲਾਤ ਕਿਉਂ ਬਣਾਏ ਜਾ ਰਹੇ ਆ ਪੰਜਾਬ ਦੇ? ਜਿਹੜੇ ਲੋਕ ਤਨਖਾਹਾਂ ਲੈ ਰਹੇ ਏਸੀਆਂ ਦੇ ਵਿੱਚ ਬੈਠੇ ਹੋਏ, ਤਨਖਾਹਾਂ ਕਾਹਦੀਆਂ ਲੈ ਰਹੇ ਆ? ਸਾਡੇ ਧਰਨੇ ਤੇ ਆ ਕੇ ਗੱਲਾਂ ਸੁਣਨੀਆਂ ਥੋੜੀ ਨਾ ਲੈ ਰਹੇ ਆ। ਇਹਨਾਂ ਦੀ ਤਨਖਾਹ ਡੂਢ ਦਿਨ 2 ਦਿਨ ਲੇਟ ਹੋ ਜਾਣ, ਰੋਟੀ ਨਹੀਂ ਚੰਗੀ ਲੱਗਦੀ।
ਇੱਕ ਦਿਨ ਬੰਦਾ ਕੰਮ ਨਾ ਕਰੇ, ਤੁਹਾਨੂੰ ਤਨਖਾਹ ਮਿਲਦੀ ਨਹੀਂ ਹੈ। ਇਹ ਡੇਢ ਡੇਢ ਸਾਲ, ਦੋ ਦੋ ਸਾਲ ਤੋਂ ਲਈ ਜਾਂਦੇ ਨੇ ਤਨਖਾਹਾਂ, ਕੰਮ ਕਿੱਥੇ ਹੈ? ਅਸੀਂ ਤਾਂ ਖੜੇ ਆ।
ਤੇ ਕੰਮ ਇਹਨਾਂ ਦਾ ਕੋਈ ਹੈ ਨਹੀਂ।
ਸਭ ਤੋਂ ਪਹਿਲਾਂ ਇਹ ਦੱਸਿਆ ਜਾਏ ਕਿਹੜੇ ਤਕਨੀਕੀ ਕਾਰਨਾਂ ਕਰਕੇ ਇਹਨਾਂ ਚੀਜ਼ਾਂ 'ਚ ਦੇਰੀ ਕੀਤੀ ਜਾਂਦੀ ਹੈ।
ਬਿਲਕੁਲ।
ਮੇਨ ਮੁੱਦਾ ਹੀ ਸਾਡਾ ਇਹੀ ਹੈ ਕਿ 2024 ਤੁਸੀਂ ਟਪਾਇਆ, 2025 ਵੀ ਨਿਕਲ ਗਿਆ, ਇਹਨਾਂ ਦੀ ਓਵਰ ਏਜ ਹੋ ਜਾਂਦੀ ਹੈ, ਇਹਨਾਂ ਦਾ ਹੀਲਾ ਵਸੀਲਾ ਕਰੂਗਾ ਕੌਣ?
2023 ਦੀ
ਜਿਹੜੇ ਬੱਚੇ ਪਿਛਲੇ 3 ਸਾਲ ਤੋਂ 4 ਸਾਲ ਤੋਂ ਤਿਆਰੀ ਕਰ ਰਹੇ ਆ, ਓਵਰ ਏਜ ਹੋ ਜਾਂਦੇ, ਉਹ ਕਰਨਗੇ ਕੀ?
2022 ਦੇ ਵਿੱਚ ਜੀ 2022 ਚ ਵੀਡੀਓ ਦੀ ਭਰਤੀ ਆਈ ਸੀ 792 ਪੋਸਟਾਂ। ਪੰਜਾਬ 'ਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੇ, ਕੁੜੀਆਂ ਨੇ ਉਸ ਸਮੇਂ ਸੁਪਨਾ ਵੇਖਿਆ ਵੀ ਅਸੀਂ ਆਪਦੀ ਜ਼ਿੰਦਗੀ ਸਰਕਾਰੀ ਨੌਕਰੀ ਹਾਸਲ ਕਰਾਂਗੇ। ਇਹਨਾਂ ਸ਼ੇਰ ਬੱਗਿਆਂ ਨੇ ਕੀ ਕੀਤਾ? 2023 ਦੀ ਜਨਵਰੀ ਮਹੀਨੇ ਦੀ ਪੇਪਰ ਤਰੀਕ ਦਿੱਤੀ, ਪੇਪਰ ਤੋਂ ਕੁਝ ਦਿਨ ਪਹਿਲਾਂ ਨੋਟਿਸ ਪਾਤਾ ਵੀ ਕੁਝ ਤਕਨੀਕੀ ਕਾਰਨ ਨੇ, ਉਹਦੇ ਕਰਕੇ ਪੇਪਰ ਅੱਗੇ ਆ। ਉਹ ਕਿਹੜੀ ਤਕਨੀਕ ਆ ਜਿਹੜੀ ਹਲੇ ਤੱਕ ਠੀਕ ਹੀ ਨਹੀਂ ਹੋਈ?
ਉਸ ਤੋਂ ਇਲਾਵਾ ਨਹੀਂ,
2023 ਦੀ ਤਕਨੀਕ ਖਰਾਬ ਹੋਈ ਹੈ ਇਹਨਾਂ ਦੀ।
ਦਿੱਲੀ ਵਾਲੇ ਦਿੱਲੀ ਵਾਲਿਆਂ ਨੂੰ ਲਿਆਂਦਾ
ਉਸ ਤੋਂ ਇਲਾਵਾ
ਜੀ।
ਯਾਰ, ਦਿੱਲੀ ਵਾਲੇ ਤਾਂ ਬੜੇ ਨੌਕਰੀ ਕਰਦੇ।
ਦਿੱਲੀ
ਉਹ ਦਿੱਲੀ ਮੁੰਬਈ ਕੁਛ ਹੋਵੇ, 2023 ਦੀ ਇਹਨਾਂ ਦੀ ਤਕਨੀਕ ਖਰਾਬ ਹੋਈ, ਉਹ ਤੋਂ ਬਾਅਦ AI ਆ ਗਿਆ, ਚੈਟ GPT ਆ ਗਿਆ, ਇਹਨਾਂ ਦੀ ਤਕਨੀਕ ਨਹੀਂ ਠੀਕ ਹੋਈ। ਪਤਾ ਨਹੀਂ ਕਿਹੜੀ ਤਕਨੀਕ ਖਰਾਬ ਹੋਈ ਹੈ।
ਨਹੀਂ ਤੇ ਜਿਹੜੇ ਪੇਪਰ ਲੈ ਵੀ ਲਏ ਨੇ, 28 ਜਨਵਰੀ 2024 ਦਾ ਪੇਪਰ ਲਿਆ ਹੋਇਆ, ਹਾਲੇ ਤੱਕ ਰਿਜ਼ਲਟ ਆ ਗਿਆ, ਮੁੜ ਕੇ ਅਤਾ ਪਤਾ ਹੀ ਨਹੀਂ ਬੱਚੇ ਕਿਹੜੇ ਲਾਏ ਆ, ਕਿਹੜੇ ਲਾਉਣੇ ਆ। 1.5 2 ਸਾਲ ਹੋਣ ਵਾਲਾ ਉਸ ਚੀਜ਼ ਨੂੰ ਵੀ।
ਪੇਪਰ ਵੀ ਲੀਕ ਕਰ ਰਹੇ ਨੇ ਜੀ ਇਹ। ਤੇ ਇਹਨਾਂ ਦਾ ਪੀਏ ਆ ਕ੍ਰਿਸ਼ਨ ਕੁਮਾਰ ਜੀ ਦਾ, ਗੁਰਮੇਲ ਸਿੰਘ, ਉਹਨਾਂ ਨੇ ਆਪਦੇ ਜ਼ੁਬਾਨੀ ਇਹ ਕਿਹਾ ਵੀ ਨਕਲ ਹੋਈ ਆ ਪੇਪਰ 'ਚ, ਰੱਜ ਕੇ ਨਕਲ ਹੋਈ ਆ, ਤੁਹਾਡੇ ਨਾਲ ਧੱਕਾ ਹੋਇਆਗਾ। ਕੋਈ ਕਾਰਵਾਈ ਨਹੀਂ ਕਰੀ ਇਹਨਾਂ ਨੇ ਜੀ। ਮੇਰੇ ਲਈ ਉਹਦੀ ਰਿਕਾਰਡਿੰਗ ਆ। ਪੇਪਰ ਲੀਕ ਹੁੰਦਾ, ਪੇਪਰ ਸਾਡੇ ਲਈ 11 ਵਜੇ ਆਉਂਦਾ WhatsApp ਤੇ, ਪੇਪਰ 4 ਵਜੇ ਸ਼ੁਰੂ ਹੁੰਦਾ ਜੀ। ਮੇਰੇ ਲਈ ਉਹ ਵੀ ਸਬੂਤ ਪਿਆ ਜੀ। ਮੈਂ RTI ਪਾਈ ਜੀ, ਮੈਡਮ ਕੁਲਵਿੰਦਰ ਕੌਰ ਨੇਗੇ ਫਸਟ ਪਿਲਰ, ਉਹਨਾਂ ਨੂੰ ਵੀ ਕਿਹਾ ਜੀ। ਉਹ ਉੱਥੇ ਚਲ ਗਏ ਆਪਣੇ ਕਮਿਸ਼ਨਰ ਦੇ ਜੀ, ਉਹਨਾਂ ਲਈ ਜਾ ਕੇ ਜੌਲੀ ਜੱਜ।
ਪਰ ਭਗਵੰਤ ਮਾਨ ਦਾ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ?
ਨਹੀਂ, ਭਗਵੰਤ ਮਾਨ
ਨਾ ਨਾ ਬਾਈ,
ਕੋਈ ਰੋਲ ਨਹੀਂ, ਜ਼ੀਰੋ।
ਪਾਰਦਰਸ਼ਤਾ ਕਹਿ ਦਿੰਦੇ ਜੀ, ਕਰਨਾ ਹੀ ਕੁਝ ਨਹੀਂ।
ਸਬੂਤ ਹੋਣ ਦੇ ਬਾਵਜੂਦ ਮਸਲਿਆਂ ਦਾ ਜੇ ਹੱਲ ਨਹੀਂ ਹੁੰਦੇ ਤਾਂ ਫਿਰ ਪਤਾ ਨਹੀਂ ਕਿਵੇਂ ਹੋਣਾ। ਸਬੂਤ ਹੋਣ ਦੇ ਬਾਵਜੂਦ ਵੀ ਨਕਲ ਹੋਈ ਹੈ।
ਇੱਕ ਦਿੱਲੀ ਵਾਲਿਆਂ ਨੂੰ ਨੌਕਰੀ ਦੇਣ ਦੀ ਇੱਥੇ ਬੜੀ ਗੱਲ ਚੱਲਦੀ, ਉਹ ਕਿਵੇਂ ਦੇਖਦੇ?
ਇੱਥੇ ਪੰਜਾਬ ਵਾਲਿਆਂ ਨੂੰ ਨਹੀਂ ਮਿਲਣ ਦੀ, ਨਹੀਂ ਦਿੱਲੀ ਵਾਲਿਆਂ ਨੂੰ ਕਿਵੇਂ?
ਪੰਜਾਬ ਵਾਲਿਆਂ ਨੂੰ ਪੰਜਾਬ।
ਇਹ ਤਾਂ ਕਹਿੰਦੇ ਬਾਹਰੋਂ ਅਸੀਂ ਲੈ ਆਵਾਂਗੇ।
ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਨਾ ਸਰਕਾਰ ਨੇ ਵੀ ਸਾਡਾ ਜਿਹੜਾ ਆਇਆ ਆਂਦੇ ਹੀ ਪੈਨ ਚੱਲੂਗਾ, ਹਰਾ ਪੈਨ, ਉਹ ਚੱਲੂਗਾ ਬੇਰੋਜ਼ਗਾਰੀ ਤੇ, ਉਹ ਬੇਰੋਜ਼ਗਾਰ ਬੇਰੋਜ਼ਗਾਰੀ ਰਹਿ ਗਏ। ਹੁਣ ਤੁਸੀਂ ਖੁਦ ਦੇਖ ਰਹੇ ਹੋ ਬੇਰੋਜ਼ਗਾਰ ਕਿਵੇਂ ਇਕੱਠੇ ਹੋ ਕੇ ਅੱਕ ਕੇ ਇੱਥੇ ਆਏ ਆ। ਇਹ ਪਹਿਲੀ ਵਾਰ ਨਹੀਂ ਆਈ, ਦੂਜੀ ਵਾਰ ਨਹੀਂ ਆਈ, ਤੀਜੀ ਵਾਰ ਨਹੀਂ, ਚੌਥੀ ਵਾਰ ਆ। ਜਿੰਨੇ ਪੇਪਰ ਇਹਨਾਂ ਨੇ ਕੱਢੇ, ਨੋਟੀਫਿਕੇਸ਼ਨਾਂ ਕੱਢੀਆਂ ਵੀ ਬੋਰਡ ਲਾਏ, ਵੱਡੇ ਵੱਡੇ ਹੋਰਡਿੰਗ ਲਾਏ ਆ ਸਰਕਾਰ ਨੇ, ਅਸੀਂ ਇੰਨੀਆਂ ਭਰਤੀਆਂ ਪੂਰੀਆਂ ਕਰਤੀਆਂ। ਪਹਿਲੀ ਗੱਲ ਤਾਂ ਉਹ ਭਰਤੀਆਂ ਪੂਰੀਆਂ ਹੋਈਆਂ ਨਹੀਂ। ਕਈ ਜਿਹੜੀਆਂ ਨੋਟੀਫਿਕੇਸ਼ਨ ਆਈਆਂ, ਪੇਪਰ ਹੋਏ ਨਹੀਂ। ਜਿਨ੍ਹਾਂ ਦੇ ਹੋਏ ਉਹ ਪੇਪਰ ਜਾਂ ਤਾਂ ਲੀਕ ਹੋ ਗਏ ਤੇ ਜਾਂ ਉਹਨਾਂ ਦਾ ਰਿਜ਼ਲਟ ਜਾਰੀ ਨਹੀਂ ਕੀਤਾ। ਤੇ ਕਿੰਨੇ ਵਾਅਦੇ ਕੀਤੇ ਹੋਏ ਆ ਵੀ ਹੁਣ ਅਸੀਂ ਪੇਪਰ ਹੋਰ ਕੱਢਾਂਗੇ, ਉਹ ਸਾਰੇ ਦੇ ਸਾਰੇ ਵਾਅਦੇ ਜਿਹੜੇ ਐਕਸ਼ਨ, ਅਸੀਂ ਇੱਥੇ ਬੈਠੇ ਹਾਂ, ਅਸੀਂ ਜਾਣ
ਹੁਣ ਕੀ ਐਕਸ਼ਨ ਰਹਿਣ ਵਾਲਾ ਅਗਲਾ?
ਅਸੀਂ ਇੱਥੇ ਹੀ ਹਾਂ, ਅਸੀਂ ਇੱਥੋਂ ਕਿਤੇ ਨਹੀਂ ਜਾਣਾ।
ਵਾਲੇ ਨਹੀਂ ਆ।
ਜਦੋਂ ਤੱਕ ਸਾਨੂੰ ਸਾਡੇ ਮਸਲੇ ਦਾ ਹੱਲ ਨਹੀਂ ਮਿਲੂਗਾ, ਅਸੀਂ ਇੱਥੋਂ ਕਿਤੇ ਨਹੀਂ ਜਾਣਾ, ਬਸ।
ਸਰ, ਸਿੰਪਲ ਜੀ ਗੱਲ ਹੈ ਨਾ।
ਤੁਹਾਨੂੰ ਰਿਪਲਾਈ ਵੀ ਦੱਸ ਦਿੰਦਾ ਤੁਹਾਨੂੰ ਨੂੰ, ਸਰਕਾਰ ਦਾ ਰਿਪਲਾਈ ਹੋਊਗਾ ਜਾਂ ਹੁੰਦਾ ਆਮ ਤੌਰ ਤੇ ਸਟੇਜਾਂ ਤੇ ਮਾਨ ਸਾਹਿਬ ਦਾ ਹੁੰਦਾ, ਇੱਕੋ ਹੀ ਰਿਪਲਾਈ ਹੁੰਦਾ, ਜਿਹੜੇ ਯੋਗ ਲੋਕ ਨੇ ਨਾ ਉਹਨਾਂ ਨੂੰ ਨੌਕਰੀ ਮਿਲੂ। ਭਾਜੀ ਇਹ ਲੱਖਾਂ ਚੋਂ ਹਜ਼ਾਰਾਂ ਚ ਆ ਕੇ ਟਾਈਪਿੰਗ ਦੀ ਵੇਟ ਕਰ ਰਹੇ ਆ, ਇਹਨਾਂ ਦੇ ਨਤੀਜੇ ਆਏ ਨਹੀਂ, ਇਹਨਾਂ ਦੇ ਪੇਪਰ ਹੋ ਗਏ, ਇਹ ਮੈਰਿਟਾਂ ਵਾਲੇ ਨੇ। ਉਹ ਮੈਰਿਟ ਦੀ ਰੋਣਾ ਰੋਂਦੇ ਆ ਨਾ ਮਾਨ ਸਾਹਿਬ, ਮੈਰਿਟ ਵਾਲਿਆਂ ਨੂੰ, ਮੈਰਿਟਾਂ ਵਾਲੇ ਤਾਂ ਧੁੱਪੇ ਖੜੇ ਆ। ਕਿਹੜਿਆਂ ਨੂੰ ਨੌਕਰੀ ਦੇਣੀ ਆ ਹੋਰ ਦੱਸ ਦੋ? ਵੱਡੇ ਆਪਰੇਸ਼ਨ ਨਾਲ ਜੰਮੇ ਉਹਨਾਂ ਨੂੰ ਦੇਣੀ ਆ? ਮੈਰਿਟਾਂ ਵਾਲੇ ਤਾਂ ਖੜੇ ਆ ਬਾਹਰ, ਤੁਹਾਡੇ ਬਾਹਰ ਗਏ, ਤੁਸੀਂ ਬਾਹਰ ਨਹੀਂ ਗੱਲ ਸੁਣਦੇ ਆ ਕੇ।
ਇਹ ਮਾਨ ਸਾਹਿਬ ਦਾਅਵਾ ਕਰਦੇ ਨੇ ਕਿ ਅਸੀਂ ਨੌਕਰੀਆਂ ਦਿੰਨੇ ਆ ਮਿਹਨਤ ਵਾਲਿਆਂ ਨੂੰ। ਜਿਹੜੇ ਮਤਲਬ ਪਿੱਛੇ ਭਰਤੀ ਹੋਈ ਹੈ ਨਾ ਸਟੈਨੋਆਂ ਦੀ, ਸਾਡੇ ਬਰਾਬਰ ਡਿਕਟੇਸ਼ਨ ਲਿਖਾ ਕੇ ਦੇਖ ਲੈਣ। ਸਾਨੂੰ ਵੀਡੀਓ ਬਣੀ ਸੀ, ਉਹ ਜਨਤਕ ਕਰ ਦੇਣ, ਉਹ ਤੋਂ ਸਾਰਾ ਕੁਝ ਸਪਸ਼ਟ ਸਾਫ਼ ਹੋ ਜਾਊਗਾ।
CCTV video ਬਣੀ ਆ।
CCTV videos ਬਣੀ ਆ, ਅਸੀਂ ਨੇ RTI ਵੀ ਪਾਈ ਆ ਤੇ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ, ਜਦੋਂ ਕਿ ਆਰਡਰ ਹੋ ਚੁੱਕੇ ਨੇ, ਜੌਲੀ ਸਾਹਿਬ ਦੇ ਆਰਡਰ ਹੋਏ ਨੇ, ਇਹ ਜਨਤਕ ਨਹੀਂ ਕਰ ਰਹੇ। ਵੀਡੀਓ ਕਿਉਂ ਬਣਾਈ ਜਾਂਦੀ ਆ? ਤਾਂ ਕਿ ਉਹਦੇ 'ਚ ਪਤਾ ਲੱਗ ਸਕੇ ਵੀ ਸਪਸ਼ਟ।
ਪਰ ਇਹਦਾ ਪਾਰਦਰਸ਼ੀ ਦੀ ਗੱਲ ਕਰਦੇ ਆ, ਰਿਸ਼ਤੇਦਾਰੀ ਦੀ ਨੌਕਰੀ ਦੇਣ ਦੀ ਗੱਲ ਨਹੀਂ ਕਰਦੇ।
ਪਰ ਹਾਂਜੀ, ਭੂਆ ਭਤੀਜਾਵਾਦ ਨੂੰ ਹੀ ਦੇ ਰਹੇ ਹੋਣਗੇ ਜੀ। ਕਦੇ ਕਹਿੰਦੇ ਨੇ ਹਾਂਜੀ ਕਿੱਥੋਂ ਆਇਆ, ਸਤੌਜ ਤੋਂ ਆਇਆ, ਉਹ ਤਾਂ ਮੇਰਾ ਤਾਂ ਤੂੰ ਗੁਆਂਢੀ ਆ, ਫਲਾਣੀ ਥਾਂ ਆਇਆ, ਅੱਛਾ ਉੱਥੇ ਮੇਰੀ ਤਾਂ ਭੂਆ ਵਿਆਹੀ ਹੋਈ ਆ। ਇਹਦਾ ਮਤਲਬ ਤਾਂ ਇਹ ਹੈ ਨਾ ਭੂਆ ਭਤੀਜਾਵਾਦ ਨੂੰ ਹੀ ਨੌਕਰੀ ਦਿੱਤੀ ਜਾ ਰਹੀ ਹੋਣੀ। ਸਾਡੇ ਵਰਗੇ ਆ ਬੈਠੇ ਨੇ ਮਿਹਨਤ ਵਾਲੇ।
ਕੁੱਲ ਮਿਲਾ ਕੇ ਆਪਾਂ ਗੱਲ ਕਰਦੇ ਹਾਂ, ਜੇ ਉਹ ਕਹਿੰਦੇ ਨੇ ਵੀ ਸੰਵਿਧਾਨਿਕ ਤੌਰ ਤੇ ਤੁਸੀਂ ਇਕੱਠੇ ਹੋਏ, ਸੰਵਿਧਾਨਿਕ ਤੌਰ ਤੇ ਅੱਜ ਸਾਰੇ ਇਕੱਠੇ ਹੋਏ ਆ। ਇਹਨਾਂ ਨੇ ਇੱਕ ਮੁੱਦਾ ਆਪਣਾ ਕਹਿ ਲਏ ਇੱਕ ਲੀਗਲ ਸਿਸਟਮ ਬਣਾਇਆ ਹੋਇਆ ਆਰਟੀਆਈ, ਬਈ ਆਰਟੀਆਈ ਵੀ ਫੇਲ ਕਰਤੀ ਸਰਕਾਰ ਦੇ ਸਿਸਟਮ ਸਾਰੇ, ਜਿਹੜੇ ਕਨਸਟੀਟਿਊਸ਼ਨਲ ਮੈਥਡ ਨੇ ਉਹ ਸਾਰੇ ਸਰਕਾਰ ਨੇ ਫੇਲ ਕਰਤੇ। ਜੇ ਆਪਾਂ ਨੂੰ ਪਤਾ ਹੈ, ਓਬਵੀਅਸ ਜੀ ਗੱਲ ਹੈ, ਜੇ ਉਹਨਾਂ ਦਾ ਹੁਣ ਅਗਰ ਜਨਤਾ ਨੇ ਸਰਕਾਰ ਨੂੰ ਚੁਣਿਆ ਹੈ ਤਾਂ ਕੀ ਇਹਨਾਂ ਨੂੰ ਲੱਗਦਾ ਵੀ 5 ਸਾਲ ਇਹਨਾਂ ਦੇ ਖਤਮ ਹੋਣ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਚੁਣਿਆ ਜਾਊਗਾ ਸਰਕਾਰ ਨੂੰ?
ਉਹਦਾ ਹੋਣਾ ਨਾ ਹੋਣਾ ਇੱਕ ਬਰਾਬਰ।
ਕੀ ਇਹਨਾਂ ਨੂੰ ਲੱਗਦਾ ਵੀ ਜਿਹੜੀ ਆ ਇਹਨਾਂ ਨੇ 92 ਸੀਟਾਂ ਪਹਿਲਾਂ ਲਈਆਂ ਸੀ, ਕੀ ਇਹਨਾਂ ਨੂੰ 20 20 ਮਿਲ ਪਾਣਗੀਆਂ ਜੇ ਅੱਜ ਇਹ ਕਰਨਗੇ ਬੇਰੋਜ਼ਗਾਰਾਂ ਨਾਲ?
ਸੋ ਬਿਲਕੁਲ ਦੇਖ ਸਕਦੇ ਹੋ, ਤਮਾਮ ਪੰਜਾਬ ਦੇ ਬੇਰੁਜ਼ਗਾਰ ਜਿਹੜੇ ਨੇ ਅੱਜ ਆਪਣੀ ਨੌਕਰੀਆਂ, ਆਪਣੇ ਐਗਜ਼ਾਮ, ਆਪਣੇ ਹੱਕ ਲੈਣ ਦੇ ਲਈ ਇੱਥੇ ਬੋਰਡ ਦੇ ਬਾਹਰ ਖੜੇ ਨਜ਼ਰ ਆ ਰਹੇ, ਹੱਥਾਂ 'ਚ ਫੱਟੀਆਂ ਫੜ ਕੇ। ਜੂਨ ਦੇ ਇਸ ਦੁਪਹਿਰ ਵੇਲੇ ਜਦ ਇੰਨਾ ਗਰਮੀ ਦਾ ਮੌਸਮ ਆ, ਹਾਲਾਂਕਿ ਅਫਸਰ ਅੰਦਰ ਏਸੀਆਂ 'ਚ ਬੈਠੇ ਆ, ਮੰਤਰੀ ਸਾਹਿਬ ਬੋਰਡ ਲਾ ਰਹੇ ਆ ਦਾਅਵਿਆਂ ਦੇ, ਪਰ ਨੌਕਰੀਆਂ ਦਿੱਤੀਆਂ ਕਿਹਨੂੰ ਜਾ ਰਹੀਆਂ? ਆਹ ਦੇਖ ਲਓ, ਲੋਕ ਨੇ ਜਿਨ੍ਹਾਂ ਨੂੰ ਤਾਂ ਜਿਹੜੀਆਂ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ, ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ। ਪਰ ਆਖਿਰਕਾਰ ਕਿਹਦਾ ਦਾਅਵਾ ਵਾਅਦਾ ਕੀਤਾ ਜਾ ਰਿਹਾ ਆ? ਪੰਜਾਬ ਦੀ ਹਕੀਕਤ ਇਹ ਹੈ, ਉਹ ਨਹੀਂ ਜੋ ਪੋਸਟਰਾਂ ਤੇ ਦਿਖਾਈ ਜਾਂਦੀ ਹੈ, ਉਹ ਨਹੀਂ ਜੋ ਮਾਨ ਸਾਹਿਬ ਦਾਅਵੇ ਕਰਦੇ ਨਜ਼ਰ ਆਉਂਦੇ ਨੇ। ਕੈਮਰਾ ਤਿੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Mohali.
Sir, 28 ਜਨਵਰੀ 2024 ਨੂੰ ਇੱਕ ਪੇਪਰ ਹੁੰਦਾ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ। ਉਹਦਾ ਰਿਜ਼ਲਟ ਜਿਹੜਾ 5-6 ਮਹੀਨਿਆਂ ਬਾਅਦ ਆਉਂਦਾ। ਪੇਪਰ ਹੋਣ ਤੋਂ ਬਾਅਦ ਨਾ ਅਫਵਾਹਾਂ ਆਉਣ ਲੱਗੀਆਂ ਸੀ ਪੇਪਰ ਲੀਕ ਹੋ ਗਿਆ। ਸਾਨੂੰ ਲੱਗਿਆ ਰਿਜ਼ਲਟ ਇਸੇ ਕਰਕੇ ਲੇਟ ਕੀਤਾ ਜਾ ਰਿਹਾ ਕਿ ਬੋਰਡ ਜਾਂ ਕੋਈ ਕਮੇਟੀ ਉਹਦੇ ਤੇ ਬੈਠੀ ਹੋਊਗੀ, ਉਹ ਜਾਂਚ ਕਰ ਰਹੇ ਹੋਣਗੇ। ਪਰ ਜਦੋਂ ਰਿਜ਼ਲਟ ਆਉਂਦਾ, ਸਾਨੂੰ ਪਤਾ ਲੱਗਦਾ ਕੋਈ ਜਾਂਚ ਨਹੀਂ ਹੋਈ। ਰਿਜ਼ਲਟ 'ਚ ਬਹੁਤ ਇੱਕ ਸ਼ੱਕੀ ਤਰ੍ਹਾਂ ਦਾ ਪੈਟਰਨ ਦੇਖਣ ਨੂੰ ਮਿਲਦਾ। ਅਸੀਂ ਇਹਨਾਂ ਕੋਲ ਆਏ, ਅਸੀਂ ਇਹਨਾਂ ਕੋਲ ਮੰਗ ਕੀਤੀ ਕਿ ਜਾਂਚ ਕਰਾ ਦਿਓ। ਇਹਨਾਂ ਨੇ ਜਾਂਚ ਕੀਤੀ ਨਹੀਂ ਕੀਤੀ, ਸਾਨੂੰ ਨਹੀਂ ਦੱਸਿਆ। ਜਾਂਚ ਕੀਤੀ ਆ ਤਾਂ ਸਾਨੂੰ ਦੱਸਣ ਉਹਦਾ ਨਤੀਜਾ ਕੀ ਨਿਕਲਿਆ। ਜੇ ਜਾਂਚ ਨਹੀਂ ਕੀਤੀ ਤਾਂ ਸਾਨੂੰ ਦੱਸਣ ਕਿੰਨੇ ਟਾਈਮ 'ਚ।
ਸੋ ਲੱਗਦਾ ਕਿ ਆਪਣਿਆਂ ਨੂੰ ਸਿਰਫ ਬੰਦੇ ਨੌਕਰੀ ਦਿੱਤੀ ਗਈ ਹੈ?
ਸਰ ਦੇਖੋ, ਇਹ ਤਾਂ ਜਦੋਂ ਹੁਣ ਜਾਂਚ ਹੋਊਗੀ ਉਦੋਂ ਪਤਾ ਲੱਗੂਗਾ, ਪਰ ਅਸੀਂ ਜਾਂਚ ਮਤਲਬ ਅਸੀਂ ਇਹ ਕਹਿੰਦੇ ਆ ਬਈ ਤੁਸੀਂ ਜੇ ਇਹ ਮਤਲਬ ਬੋਰਡ ਇਹ ਕਹਿ ਰਿਹਾ ਵੀ ਲੀਕ ਨਹੀਂ ਹੋਇਆ ਜਾਂ ਕੁਝ ਨਹੀਂ ਹੋਇਆ, ਜਾਂਚ ਕਰਾ ਦਿਓ, ਫਿਰ ਡਰ ਕਾਹਦਾ? ਦੇਖੋ, ਜੇ ਮੈਂ ਚੋਰ ਨਹੀਂ ਤਾਂ ਮੈਨੂੰ ਡਰ ਨਹੀਂ ਨਾ ਹੋਣਾ ਚਾਹੀਦਾ। ਜੇ ਮੈਂ ਚੋਰੀ ਕੀਤੀ ਫਿਰ ਮੈਂ ਡਰਾਂ, ਫਿਰ ਮੈਂ ਕਹਾਂ ਵੀ ਨਹੀਂ ਕੋਈ ਜਾਂਚ ਨਹੀਂ ਹੋਣੀ। ਤੁਸੀਂ ਚੋਰੀ ਨਹੀਂ ਕੀਤੀ, ਤੁਸੀਂ ਆਪਦੇ ਕਿਸੇ ਬੰਦੇ ਨੂੰ, ਕਿਸੇ ਬੱਚੇ ਨੂੰ ਨੌਕਰੀ ਨਹੀਂ ਦਵਾਈ, ਤੁਸੀਂ ਜਾਂਚ ਕਰਾ ਦਿਓ। ਜਾਂਚ ਜਿਹੜੇ ਦੇਖੋ, ਜੇ ਕੋਈ ਬੱਚੇ ਉਹਦੇ 'ਚ ਹੋਣਗੇ ਵੀ ਨਾ, ਜੇ ਕਿਸੇ ਬੱਚੇ ਨੇ ਧੋਖੇ ਨਾਲ, ਕਿਸੇ ਵੀ ਧੋਖੇ ਨਾਲ, ਕਿਸੇ ਵੀ ਤਰ੍ਹਾਂ ਦੀ ਕੋਤਾਹੀ ਵਰਤੀ ਗਈ ਉਹਦਾ ਨੌਕਰੀ ਲਈ, ਮੇਰੀ ਕੋਈ ਨਿੱਜੀ ਦੁਸ਼ਮਣੀ ਤਾਂ ਹੈ ਨਹੀਂ ਉਹਨਾਂ ਨਾਲ। ਮੈਂ ਕਹਿੰਦੀ ਹਾਂ ਸਾਰੇ ਜਾਣੇ ਪੜ੍ਹ ਕੇ ਫੇਰ ਨੌਕਰੀ ਲੈਣ। ਤੁਸੀਂ ਕੁਛ ਕੁ ਬੱਚੇ ਆਉਂਦੇ ਨੇ, ਉਹਨਾਂ ਦੇ ਕਿਸੇ ਨਾਲ ਲਿੰਕ ਨੇ, ਪੇਪਰ ਲੀਕ ਹੋ ਜਾਂਦਾ। ਫਿਰ ਸਰ ਫਿਰ ਤਾਂ ਜਦੋਂ ਇਸ਼ਤਿਹਾਰ ਆਉਂਦਾ ਉਹਦੇ ਨਾਲ ਹੀ ਲਿਖ ਦਿਆ ਕਰਨ ਵੀ ਇੰਨੀਆਂ ਜਿਹੜੀਆਂ ਪੋਸਟਾਂ ਨੇ ਉਹ ਲੀਕ ਦੇ ਆਧਾਰ ਤੇ ਮਿਲਣਗੀਆਂ, ਬਾਕੀ ਮੈਰਿਟ ਦੇ ਆਧਾਰ ਤੇ। ਅਸੀਂ ਵੀ ਅੰਦਾਜ਼ਾ ਲਾ ਲਿਆ ਕਰੀਏ ਵੀ ਸਾਡੇ ਵਾਸਤੇ ਕਿੰਨੀਆਂ ਕੁ ਪੋਸਟਾਂ ਨੇ।
ਬਿਲਕੁਲ, ਇਹ ਜਿਹੜੇ ਲੋਕ ਨੇ ਉਹ ਇੱਥੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਖੜੇ ਨਜ਼ਰ ਆ ਰਹੇ ਨੇ।